ਕੱਲ ਤੋਂ ਇਸ ਮੁਕੱਦਸ ਹਾਊਸ ਦਾ ਕੰਮ ਜਿਹੜਾ ਚੱਲ ਰਿਹਾ ਸੁਚਾਰੂ ਰੂਪ ਨਾਲ। ਮੈਂ ਮਾਫੀ ਚਾਹੁੰਦਾ, ਮੈਂ ਕੱਲ ਆ ਨਹੀਂ ਸਕਿਆ। ਅੱਜ ਵੀ ਮੈਂ ਥੋੜਾ ਲੇਟ ਹਾਂ ਕਿਉਂਕਿ ਮੇਰੀ ਅੱਖ ਦੇ ਵਿੱਚ ਥੋੜੀ ਜਿਹੀ ਇਨਫੈਕਸ਼ਨ ਹੈ ਤੇ ਪਰ ਕਿਉਂਕਿ ਅੱਜ ਇੱਕ ਬਹੁਤ ਗੰਭੀਰ ਮੁੱਦਾ ਜਿਹੜਾ ਪੰਜਾਬ ਦੀ ਰੀੜ੍ਹ ਦੀ ਹੱਡੀ ਕਹੀ ਜਾਂਦੀ ਖੇਤੀਬਾੜੀ ਨਾਲ ਜੁੜਿਆ ਹੋਇਆ, ਤਾਂ ਮੈਂ ਇੱਥੇ ਪਹੁੰਚਿਆ। ਕੱਲ ਵੀ ਬਹੁਤ ਸਾਰੇ ਮੁੱਦਿਆਂ ਤੇ ਵਿਰੋਧੀ ਪਾਰਟੀਆਂ ਨੇ ਆਪਣੇ ਪੱਖ ਰੱਖੇ, ਸੱਤਾਧਾਰੀਆਂ ਨੇ ਆਪਣੇ ਪੱਖ ਰੱਖੇ, ਭਾਵੇਂ ਜ਼ੀਰੋ ਆਵਰ ਹੋਵੇ, ਭਾਵੇਂ ਕੁਐਸਚਨ ਆਵਰ ਹੋਵੇ। ਔਰ ਇਹੀ ਰੀਤ ਹੈ ਇਸ ਹਾਊਸ ਦੀ ਕਿ ਜਿੱਥੋਂ ਜਿੱਥੋਂ ਲੋਕਤਾਂਤਰਿਕ ਤਰੀਕੇ ਨਾਲ ਲੋਕਾਂ ਨੇ ਗਰਮੀ ਸਰਦੀ ਨਾ ਦੇਖਦੇ ਹੋਏ ਲਾਈਨਾਂ 'ਚ ਲੱਗ ਕੇ ਆਪਣੇ ਆਪਣੇ ਨੁਮਾਇੰਦੇ ਭੇਜੇ ਨੇ, ਔਰ ਉਹਨਾਂ ਨੁਮਾਇੰਦਿਆਂ ਦਾ ਫਰਜ਼ ਬਣਦਾ ਕਿ ਉਹ ਜਿੱਥੇ ਕਾਨੂੰਨ ਦੇ ਘਾੜੇ ਸਾਰੇ ਬਹਿੰਦੇ ਨੇ, ਉੱਥੇ ਆਪਣੇ ਇਲਾਕੇ ਦਾ ਔਰ ਆਪਣੇ ਲੋਕਾਂ ਦਾ ਜਿਹੜਾ ਹਾਲੇ ਬਿਆਨ ਜਿਹੜਾ ਉਹ ਕਰਨ। ਕਿਤੇ ਸਕੂਲਾਂ ਦੀ ਕਮੀ ਹੈ, ਕਿਤੇ ਸਕੂਲਾਂ 'ਚ ਟੀਚਰਾਂ ਦੀ ਕਮੀ ਹੈ, ਕਿਤੇ ਡਾਕਟਰਸ ਨਹੀਂ ਹੈਗੇ, ਕਿਤੇ ਵਿਰੋਧੀ ਧਿਰ ਨੂੰ ਹੋਰ ਸ਼ਿਕਾਇਤਾਂ ਮਿਲਦੀਆਂ ਨੇ, ਕਿਤੇ ਕੋਈ ਤਹਿਸੀਲਾਂ ਦੇ ਵਿੱਚ ਕੋਈ ਗੜਬੜੀਆਂ ਜਾਂ ਕੋਈ ਕੰਮ ਸੁਚਾਰੂ ਤਰੀਕੇ ਨਾਲ ਨਹੀਂ ਚੱਲਦਾ, ਔਰ ਉਹਦਾ ਬਕਾਇਦਾ ਲਿਖਤੀ ਰੂਪ 'ਚ ਵੀ ਤੇ ਮੀਡੀਆ ਰਾਹੀਂ ਵੀ ਤੇ ਦੁਨੀਆ ਭਰ ਦੇ ਵਿੱਚ ਇਸ ਵਕਤ ਲਾਈਵ ਦੇਖਿਆ ਜਾ ਰਿਹਾ। ਬਿਲਕੁਲ ਜ਼ਰੂਰ ਉਹਦਾ ਜਿਹੜਾ ਸਿੱਧਾ ਪ੍ਰਸਾਰਣ ਹੈ, ਉਹਦਾ ਜਿਹੜਾ ਜਵਾਬ ਹੈ, ਉਹ ਲੋਕਾਂ ਕੋਲੇ ਜਾਣਾ ਚਾਹੀਦਾ।